ਪਾਸਟਰ ਦੇ ਸਮੇਤ 10 ਜਾਣਿਆਂ ਨੇ ਉਸ ਨੌਜਵਾਨ ਨੂੰ ਕੰਧਾਂ ਦੇ ਨਾਲ ਸਿਰ ਮਾਰ-ਮਾਰ ਕੇ, ਠੁੱਡੇ ਮਾਰ-ਮਾਰ ਕੇ, ਉਹਦੇ ਪਿਸ਼ਾਬ ਵਾਲੇ ਥਾਂ ਤੇ ਸੱਟਾਂ ਮਾਰ-ਮਾਰ ਕੇ ਸਦਾ ਮੌਤ ਦੀ ਨੀਂਦ ਸਵਾ ਦਿੱਤਾ। ਤੇ ਗੱਲ ਕੀਤੀ ਗਈ ਕਿ ਇਹਦੇ ਅੰਦਰ ਦਾ ਸ਼ੈਤਾਨ ਮਾਰ ਰਹੇ ਆ ਅਸੀਂ, ਇਹਦੇ ਸਰੀਰ ਤੇ ਕੋਈ ਸੱਟ ਨਹੀਂ ਮਾਰ ਰਹੇ ਅਸੀਂ, ਇਹਨੂੰ ਕੋਈ ਦੁੱਖ ਨਹੀਂ ਦੇ ਰਹੇ। ਪਰਿਵਾਰ ਦੇ ਹਾਲਾਤ ਵਿਖਾਊਂਗਾ ਘਰੇ, ਉਹਦੇ ਘਰ ਦੇ ਹਾਲਾਤ ਵਿਖਾਊਂ ਤੁਹਾਨੂੰ, ਆਜੋ।
ਉਹਦੇ ਮੂੰਹ 'ਚ ਪਾਣੀ ਪਾਇਆ, ਉਹਨੂੰ ਪਾਣੀ ਵੀ ਨਹੀਂ ਸੀ ਲੰਘ ਰਿਹਾ। ਤੇ ਫਿਰ ਜਦੋਂ ਪਾਣੀ ਪਾਇਆ ਤੇ ਅਸੀਂ ਬਹੁਤ ਉਹਨੂੰ ਹਿਲਾਇਆ ਜਲਾਇਆ, ਆਵਾਜ਼ਾਂ ਮਾਰੀਆਂ, ਪਰ ਉਹ ਬੇਹੋਸ਼ ਹੋ ਚੁੱਕਿਆ ਸੀ। 10-15 ਮਿੰਟ ਬਾਅਦ ਉਹਨੇ ਆਪਣੀ ਜਾਨ ਦੇ ਦਿੱਤੀ।
ਮੈਂ ਉਸੇ ਘਰ ਦੇ ਵਿੱਚ ਹੀ ਖੜਾ, ਇਹ ਉਸੇ ਨੌਜਵਾਨ ਦਾ ਘਰ ਆ ਜਿਸ ਦੇ ਛੋਟੇ ਛੋਟੇ ਬੱਚੇ ਆ, ਮਾਂ ਗੀ ਬਜ਼ੁਰਗ, ਠੀਕ ਆ। ਹਾਲਾਤ ਕੀ ਸੀ ਘਰ ਦੇ, ਉਹ ਸਾਰੀ ਗੱਲਬਾਤ ਆ ਜਿਹੜੀ ਤੁਹਾਡੇ ਧਿਆਨ ਦੇ ਵਿੱਚ ਮੈਂ ਲੈ ਕੇ ਆਉਂਗਾ। ਮਾਤਾ ਜੀ ਅੱਗੇ ਆਓ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਾਖਲ ਜੀ।
ਕੀ ਗੱਲਬਾਤ ਹੋਈ ਜੀ? ਕੋਈ ਬਿਮਾਰ ਸੀ ਤੁਹਾਡਾ ਪੁੱਤਰ?
ਨਹੀਂ ਜੀ, ਕਦੀ ਬਿਮਾਰ ਹੋਇਆ ਹੀ ਨਹੀਂ ਸੀ ਮੇਰਾ ਬੇਟਾ। ਉਦਣ ਹੀ ਅਚਾਨਕ ਹੀ ਇੱਕਦਮ ਜਿਸ ਤਰ੍ਹਾਂ ਹਵਾ ਜੀ ਹੁੰਦੀ, ਚੀਕਾਂ ਮਾਰਨ ਡਿਆ ਪਿਆ। ਅਸੀਂ ਸੋਚਿਆ ਇਹਨੂੰ ਕੋਈ ਬਾਹਰ ਦੀ ਨੁਕਸ ਹੋ ਗਿਆ। ਇਹ ਕਰਕੇ ਅਸੀਂ ਹੁਣ ਪਾਸਟਰ ਜੀ ਨੂੰ ਸੱਦਿਆ ਕਿ ਇਹ ਪ੍ਰਾਰਥਨਾ ਕਰਨਗੇ ਤੇ ਠੀਕ ਹੋ ਜਾਏਗਾ। ਉਹਨਾਂ ਨੂੰ ਸੱਦਿਆ ਤੇ ਉਹ ਤਿੰਨ ਜਣੇ ਪਹਿਲੋਂ ਆਏ, ਉਹਨਾਂ ਨੇ ਫੋਨ ਕਰਕੇ 10-12 ਜਣੇ ਮਗਰ ਹੋਰ ਬੁਲਾ ਲਏ। ਉਹਨਾਂ ਪ੍ਰਾਰਥਨਾ ਕਰਨ ਦੀ ਬਜਾਏ ਉਹਨੂੰ ਪਹਿਲਾਂ ਅੰਦਰੋਂ ਖਿੱਚਿਆ ਤੇ ਉਹਦਾ ਸਿਰ ਕੰਧ ਦੇ ਨਾਲ ਮਾਰਿਆ ਬੜੀ ਜ਼ੋਰ ਦੀ। ਫਿਰ ਉਹਨੂੰ ਧੂ ਕੇ ਜਦੋਂ ਲਿਆਏ ਆ ਤੇ ਸਾਰਿਆਂ ਜਣਿਆਂ ਨੇ ਉਹਨੂੰ ਘੇਰਾ ਕੱਤ ਲਿਆ। ਕੋਈ ਉਹਨੂੰ ਠੁੱਡ ਮਾਰਦਾ ਸੀ, ਕੋਈ ਚਪੇੜਾ ਮਾਰਦਾ ਸੀ। ਉਹਨਾਂ ਨੇ ਧੂ ਧੂ ਕੇ ਸਾਰੇ ਵਿਹੜੇ ਦੇ ਵਿੱਚ ਤੇ ਉਹਨੂੰ ਬਹੁਤ ਜ਼ਿਆਦੀਆਂ ਸੱਟਾਂ ਲਾਤੀਆਂ ਤੇ ਉਹਨੂੰ ਬੇਹੋਸ਼ ਹੀ ਕਰ ਦਿੱਤਾ। ਜਦੋਂ ਉਹਨੂੰ ਬੇਹੋਸ਼ ਕਰ ਦਿੱਤਾ ਤੇ ਉਹਦੀਆਂ ਬਾਹਾਂ ਵੀ ਬੰਨ੍ਹ ਗਏ ਪਿੱਛੇ ਨੂੰ ਤੇ ਉਹਦੀਆਂ ਲੱਤਾਂ ਵੀ ਬੰਨ੍ਹ ਕੇ ਤੇ ਮੁੱਧੇ ਮੂੰਹ ਉਹਨੂੰ ਮੰਜੀ ਤੇ ਸੁੱਟ ਗਏ। ਸੁੱਟ ਕੇ ਤੇ ਆਪ ਉਹ ਚਲੇ ਗਏ। ਜਦੋਂ ਬਾਅਦ ਵਿੱਚ ਉਹ ਚਲ ਗਏ ਤੇ ਮੈਂ ਉਹਦੀਆਂ ਬਾਹਾਂ ਖੋਲੀਆਂ ਤੇ ਮੈਂ ਉਹਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਪਰ ਮੇਰੇ ਕੋਲ, ਮੇਰਾ ਪੁੱਤ ਜਵਾਨ ਬਹੁਤ ਸੀ, ਮੇਰੇ ਕੋਲ ਸਿੱਧਾ ਵੀ ਨਹੀਂ ਹੁੰਦਾ। ਫਿਰ ਇੱਕ ਮੁੰਡਾ ਮੇਰੇ ਲਾਗੇ ਆਇਆ, ਅਸੀਂ ਦੋਵਾਂ ਜਣਿਆਂ ਨੇ ਮਾੜਾ ਜਿਹਾ ਉਹਨੂੰ ਸਿੱਧਾ ਕੀਤਾ, ਉਹਦੇ ਮੂੰਹ 'ਚ ਪਾਣੀ ਪਾਇਆ, ਉਹਨੂੰ ਪਾਣੀ ਵੀ ਨਹੀਂ ਲੰਘ ਰਿਹਾ। ਤੇ ਫਿਰ ਜਦੋਂ ਪਾਣੀ ਪਾਇਆ ਤੇ ਅਸੀਂ ਬਹੁਤ ਉਹਨੂੰ ਹਿਲਾਇਆ ਜਲਾਇਆ, ਆਵਾਜ਼ਾਂ ਮਾਰੀਆਂ, ਪਰ ਉਹ ਬੇਹੋਸ਼ ਹੋ ਚੁੱਕਿਆ ਸੀ। 10-15 ਮਿੰਟ ਬਾਅਦ ਉਹਨੇ ਆਪਣੀ ਜਾਨ ਦੇ ਦਿੱਤੀ। ਜਦੋਂ ਪਤਾ ਲੱਗਾ ਕਿ ਅਸੀਂ ਰੋਣ ਪਿੱਟਣ ਡਹਿ ਪਏ ਹਾਂ ਤੇ ਗੁਆਂਢੀਆਂ ਨੇ ਉਹਨਾਂ ਨੂੰ ਫੇਰ ਫੋਨ ਕੀਤਾ, ਫਿਰ ਉਹ ਗੱਡੀ ਲੈ ਕੇ ਆ ਗਿਆ। ਗੱਡੀ ਲੈ ਕੇ ਆਇਆ ਤੇ ਉਹਨੂੰ ਮਰੀ ਹੋਈ ਲਾਸ਼ ਨੂੰ ਹਸਪਤਾਲ ਵਿੱਚ ਲੈ ਕੇ ਗਿਆ। ਉਹਨਾਂ ਦੇ ਗਾੜੀ ਜਾ ਕੇ ਹੱਥ ਜੋੜੇ ਕਿ ਇਹ ਲਾਸ਼ ਨੂੰ ਥੋੜੇ ਚਿਰ ਵਾਸਤੇ ਹੀ ਦਾਖਲ ਕਰ ਲਓ। ਤੇ ਉਹਨਾਂ ਨੇ, ਡਾਕਟਰ ਸਾਹਿਬ ਨੇ ਕਿਹਾ ਕਿ ਇਹ ਬਜ਼ੁਰਗ ਮਾਤਾ ਵਾ, ਇਹਨਾਂ ਦਾ ਬੇਟੇ ਦੀ ਅੱਧਾ ਘੰਟਾ ਪਹਿਲੋਂ ਮੌਤ ਹੋਈ ਆ, ਮੈਂ ਮਾਤਾ ਨਾਲ ਧੱਕਾ ਨਹੀਂ ਕਰ ਸਕਦਾ, ਮੈਂ ਇਹਨੂੰ ਦਾਖਲ ਨਹੀਂ ਕਰ ਸਕਦਾ, ਤੁਸੀਂ ਇਹਨੂੰ ਘਰ ਲੈ ਜਾਓ।
ਕੀ ਨਾਮ ਸੀ ਪਾਸਟਰ ਦਾ ਮਾਤਾ ਜੀ?
ਪਾਸਟਰ ਦਾ ਨਾਮ ਜੱਕੀ ਸੀ, ਪਿੰਡ ਉਹਦਾ ਸੰਗਰ ਆ।
ਅੱਛਾ, ਉਹ ਇੱਥੇ ਤੁਹਾਡੇ ਪੁੱਤਰ ਦੇ ਉੱਪਰ ਜਿਹੜਾ ਵੀ ਕੋਈ ਟੂਣਾ ਟੱਪਣ ਕਰਨ ਵਾਸਤੇ ਇੱਥੇ ਆਇਆ, ਜਦੋਂ ਮੌਤ ਹੋ ਗਈ ਫਿਰ ਡੈੱਡ ਬੋਡੀ ਨੂੰ ਵੀ ਉਹੀ ਲੈ ਕੇ ਜਾਂਦਾ ਰਿਹਾ?
ਹਾਂਜੀ, ਉਹੀ ਜਾਂਦਾ ਰਿਹਾ।
ਅੱਛਾ, ਤੁਸੀਂ ਉਸ ਪਾਸਟਰ ਨੂੰ ਪਹਿਲਾਂ ਕਦੇ ਮਿਲੇ ਸੀ, ਜਾਂਦੇ ਸੀ ਤੁਸੀਂ ਸੰਗਤ ਤੇ?
ਨਹੀਂ ਜੀ, ਅਸੀਂ ਨਹੀਂ ਜਾਂਦੇ।
ਫਿਰ ਕਿਹਦੇ ਕਹਿਣ ਤੇ ਉਹ ਆਇਆ ਤੁਹਾਡੇ ਘਰ?
ਸਾਡੇ ਗਵਾਂਢ ਆ, ਉਹਨਾਂ ਦੇ ਚਰਚ ਜਾਂਦੇ ਸੀ ਤੇ ਉਹਨਾਂ ਦੇ ਕਹਿਣ ਤੇ ਆਇਆ।
ਇਹੀ ਘਰ ਆ ਗਵਾਂਢੀਆਂ ਦਾ?
ਹਾਂਜੀ, ਇਹੀ ਘਰ।
ਫਿਰ ਤੁਸੀਂ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ?
ਅਸੀਂ ਨਹੀਂ ਕੋਈ ਗੱਲ ਕੀਤੀ ਵੀ, ਅਸੀਂ ਗੱਲ ਕਾਹਦੀ ਕਰਦੇ ਵੀ ਫਿਰ ਲੜਾਈ ਝਗੜੇ 'ਚ ਕੰਮ ਆਉਂਦਾ ਸੀ। ਉਹਨਾਂ ਨੇ ਸੱਦਿਆ ਸੀ ਤੇ ਉਹਨਾਂ ਨੇ ਹੀ ਸਾਡੀ ਜਾਣ ਪਛਾਣ ਕਰਾਈ ਸੀ। ਅਸੀਂ ਤੇ ਉਹਨੂੰ ਜਾਣਦੇ ਵੀ ਨਹੀਂ ਸੀ ਵੀ ਕੌਣ ਆ ਉਹ।
ਕਿਉਂਕਿ ਅਸਲ ਦੇ ਵਿੱਚ ਤੁਸੀਂ ਇੱਕੋ ਹੀ ਗੱਲ ਮੈਂ ਦੱਸ ਦੇਣਾ, ਜੇ ਤੁਸੀਂ ਰੱਬ ਦੇ ਨਾਮ ਦੀ ਗੱਲ ਕਰਦੇ ਹੋ ਤੇ ਜੇ ਤੁਸੀਂ ਇਹ ਵੀ ਗੱਲ ਕਰ ਲਓ ਤੇ ਮਨ ਦੇ ਇੱਕ ਟਿਕਾ ਦੀ ਗੱਲ ਹੁੰਦੀ ਆ। ਅਸਲ ਦੇ ਵਿੱਚ ਜੋ ਸੋਸ਼ਲ ਮੀਡੀਆ ਤੇ ਪਰੋਸਿਆ ਜਾਂਦਾ, ਜਿੱਥੇ ਸਿਰ ਤੇ ਹੱਥ ਰੱਖ ਕੇ ਭੂਤਾਂ ਕੱਢੀਆਂ ਜਾਂਦੀਆਂ, ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਜਿਹੜਾ ਥੱਲੇ ਜ਼ਮੀਨ ਤੇ ਸਿੱਟਿਆ ਜਾਂਦਾ, ਜਾਂ ਕਿਤੇ ਇਹ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਮੁਰਦਿਆਂ ਨੂੰ ਜਿਉਂਦੇ ਕਰ ਦਿੰਨੇ ਆ, ਅਸੀਂ ਉਹਨਾਂ 'ਚ ਜਾਨ ਪਾ ਦਿੰਨੇ ਆ। ਜਾਨ ਦਾ ਤੇ ਪਤਾ ਨਹੀਂ, ਪਰ ਇਸ ਗਰੀਬ ਪਰਿਵਾਰ ਦੇ ਸਿਰ ਤੋਂ ਜਿਹੜਾ ਕਮਾਉਣ ਵਾਲਾ ਇਹਨਾਂ ਦਾ ਪੁੱਤ ਸੀਗਾ, ਠੀਕ ਆ, ਉਹਦੀ ਜਾਨ ਆ ਜਿਹੜੀ ਉਹ ਇੱਕ ਇਸ ਪਖੰਡਵਾਦ ਦੇ ਸਿਰੋਂ ਲਈ ਗਈ ਹੈ। ਜਿਵੇਂ ਮਾਤਾ ਨੇ ਦੱਸਿਆ, ਤਿੰਨ ਜਾਣੇ ਆਉਂਦੇ ਆ, ਫਿਰ 10 ਜਾਣੇ ਇਕੱਠੇ ਹੁੰਦੇ ਆ। ਹੁਣ ਤੁਸੀਂ ਇੱਕ ਗੱਲ ਇਹ ਸੋਚ ਲਓ ਵੀ ਇਹ ਉਹ ਮਨੁੱਖੀ ਘਾਣ, ਦਰਿੰਦਗੀ ਦੀਆਂ ਹੱਦਾਂ ਪਾਰ ਹੋਈਆਂ ਇੱਕ ਰੱਬ ਦੇ ਨਾਮ ਦੇ, ਮੈਂ ਇਹ ਕਹਿ ਸਕਦਾ ਗੁੰਮਰਾਹ ਕਰਕੇ ਰੱਬ ਦੇ ਨਾਮ ਤੇ ਇਸ ਪਰਿਵਾਰ ਦੇ ਕੋਲੋਂ ਇਹਨਾਂ ਦਾ ਨੌਜਵਾਨ ਪੁੱਤ ਆ ਜਿਹੜਾ ਉਹ ਰੱਬ ਦੇ ਨਾਮ ਦੀਆਂ ਗੱਲਾਂ ਕਰਨ ਵਾਲੇ ਉਹਨਾਂ ਲੋਕਾਂ ਵੀ ਰੱਬ ਹੈ ਕੀ ਹੈ, ਰੱਬ ਰਹਿੰਦਾ ਕਿੱਥੇ ਆ, ਰੱਬ ਦੀ ਰੂਪ ਰੇਖਾ ਕੀ ਆ। ਸਿਰਫ ਇੱਕ ਗੱਲਾਂ ਬਾਤਾਂ ਤੇ ਆਪਣੀ, ਮੈਂ ਇਹ ਕਹਿ ਸਕਦਾ ਵੀ ਆਪਣੀ ਦੁਕਾਨ ਨੂੰ ਵੱਡੀ ਕਰਨ, ਕਿਉਂਕਿ ਦੁਕਾਨ ਸ਼ਬਦ ਹੀ ਮੈਂ ਵਰਤੂੰਗਾ, ਕਿਉਂਕਿ ਜਿੱਥੇ ਕਿਤੇ ਰੱਬ ਦੇ ਨਾਂ ਦੀ ਗੱਲ ਹੁੰਦੀ ਆ, ਉੱਥੇ ਕੁਦਰਤ ਦੀ ਗੱਲ ਹੁੰਦੀ ਆ, ਪਰ ਨਹੀਂ, ਉਹ ਚੀਜ਼ਾਂ ਨੂੰ ਨਹੀਂ ਸਮਝਿਆ ਗਿਆ। ਉਸ ਪਾਸਟਰ ਨੂੰ ਮੈਂ ਪੁੱਛਣਾ ਚਾਹਣਾ ਕਿ ਆਹ ਛੋਟੇ ਛੋਟੇ ਬੱਚੇ ਨੇ ਉਸ ਵੀਰ ਦੇ, ਇਹਨਾਂ ਦਾ ਕਸੂਰ ਕੀ ਆ? ਠੀਕ ਆ, ਜਿਹੜੇ ਚੰਗੀ ਤਰ੍ਹਾਂ ਹਜੇ ਬੋਲਣਾ ਨਹੀਂ ਜਾਣਦੇ, ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਚੰਗਾ ਮਾੜਾ ਕੀ ਆ। ਕੀ ਇਹ ਕੱਲ ਨੂੰ ਕਿਸੇ ਧਰਮ ਤੇ ਵਿਸ਼ਵਾਸ ਕਰਨਗੇ? ਕੀ ਇਹ ਆਪਦੇ ਦੇਸ਼ ਦੇ ਵਿੱਚ ਰਹਿ ਕੇ, ਇਸ ਮੁਲਕ ਦੇ ਵਿੱਚ ਰਹਿ ਕੇ, ਕੀ ਕੱਲ ਨੂੰ ਇਹ ਰੱਬ ਦੇ ਨਾਮ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਇਹ ਚੰਗਾ ਕਹਿਣਗੇ? ਕੱਲ ਨੂੰ ਇਹਨਾਂ ਨੂੰ ਅੱਜ ਇਹ ਨਹੀਂ ਪਤਾ ਵੀ ਸਾਡੇ ਪਿਓ ਦੀ ਮੌਤ ਆ ਜਿਹੜੀ ਉਹ ਕਿਹੜੇ ਤਰੀਕੇ ਦੇ ਨਾਲ ਹੋ ਗਈ। ਅੱਛਾ, ਮਾਰਨ ਤੋਂ ਬਾਅਦ ਵੀ ਗੱਲ ਉੱਥੇ ਖਤਮ ਨਹੀਂ ਹੋਈ। ਬਾਅਦ ਦੇ ਵਿੱਚ ਇਹਨਾਂ ਦੇ ਫਾਦਰ ਦੀ ਡੈੱਡ ਬਾਡੀ ਨੂੰ ਲਿਜਾ ਕੇ ਡਾਕਟਰ ਦੀਆਂ 20 ਮਿੰਨਤਾਂ ਕੀਤੀਆਂ, ਉਹਨਾਂ ਦੇ ਵੀ ਤਰਲੇ ਕੀਤੇ ਗਏ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਫਾਦਰ ਨੂੰ ਤੁਸੀਂ ਦਾਖਲ ਕਰ ਲਓ, ਕਿਉਂਕਿ ਇਹ ਇੱਕ ਵੱਡੀ ਗੇਮ ਸੀ, ਪਲਾਨ ਸੀ ਵੀ ਜੇ ਕਿਤੇ ਦਾਖਲ ਕਰ ਲਿੱਤਾ ਜਾਊ ਤਾਂ ਇਹ ਕਹਿ ਦਿਆਂਗੇ ਵੀ ਦਾਖਲ ਕਰ ਲਿਆ ਸੀ, ਟ੍ਰੀਟਮੈਂਟ ਕਰਦਿਆਂ ਦੀ ਜਿਹੜੀ ਮੌਤ ਆ ਉਹ ਹੋ ਗਈ। ਉਸ ਡਾਕਟਰ ਨੂੰ ਵੀ ਸਲੂਟ ਆ ਜਿਹਨੇ ਇਹ ਗੱਲ ਕਹੀ ਕਿ ਮੈਂ ਇਸ ਪਰਿਵਾਰ ਦੇ ਨਾਲ ਧੋਖਾ ਨਹੀਂ ਕਰ ਸਕਦਾ, ਮੈਂ ਤੁਹਾਡੇ ਵਾਂਗੂ ਰੱਬ ਦੀਆਂ ਗੱਲਾਂ ਦੇ ਨਾਲ ਇਹਨਾਂ ਨੂੰ ਗੁੰਮਰਾਹ ਨਹੀਂ ਕਰ ਸਕਦਾ। ਜੋ ਸੱਚਾਈ ਆ ਕਿ ਅੱਧਾ ਘੰਟਾ ਪਹਿਲਾਂ ਉਹਦੀ ਮੌਤ ਆ ਜਿਹੜੀ ਉਹ ਹੋ ਚੁੱਕੀ ਆ। ਤੁਸੀਂ ਰੋਕਣ ਦਾ ਯਤਨ ਨਹੀਂ ਕੀਤਾ ਪਾਸਟਰ?
ਬਹੁਤ ਜ਼ਿਆਦਾ ਜੀ, ਮੈਂ ਬਹੁਤ ਤਰਲੇ ਲਏ ਕਿ ਮੇਰੇ ਬੇਟੇ ਨੂੰ ਛੱਡ ਦਿਓ, ਮੈਂ ਹੋਰ ਕਿਤੇ ਲੈ ਜਾਵਾਂਗੀ, ਮੈਂ ਹੋਰ ਕਿਤੇ ਇਲਾਜ ਕਰਾ ਲਾਂਗੀ। ਪਰ ਮੈਨੂੰ ਉਹ ਗਾਂਹ ਨਹੀਂ ਹੋਣ ਦਿੰਦੇ। ਉਹਨਾਂ ਨੇ ਘੇਰਾ ਪਾਇਆ ਸੀ ਚਾਰ ਚੁਫੇਰੇ। ਜਦੋਂ ਮੈਂ ਗਾਂਹ ਹੁੰਦੀ, ਮੈਨੂੰ ਪਿੱਛੇ ਧੱਕਾ ਦਿੰਦੇ ਸੀ। ਕਹਿੰਦੇ, "ਮਾਤਾ, ਇਹਨੂੰ ਨਹੀਂ ਸੱਟ ਲੱਗਦੀ, ਤੇਰੇ ਬੇਟੇ ਨੂੰ ਕੁਛ ਨਹੀਂ ਹੋਣਾ, ਇਹ ਸ਼ੈਤਾਨ ਨੂੰ ਸੱਟ ਲੱਗਣ ਡਈ ਆ, ਅਸੀਂ ਸ਼ੈਤਾਨ ਕੱਢਣ ਡੇ ਆ ਇਹਦੇ ਕੋਲ, ਤੂੰ ਪਿੱਛੇ ਹੋ ਕੇ ਬਹਿ ਜਾ।" ਮੈਂ ਬੜੇ ਤਰਲੇ ਲਏ, ਪਰ ਮੇਰੀ ਉਹਨਾਂ ਨੇ ਸੁਣੀ ਨਹੀਂ ਇੱਕ।
ਤੁਸੀਂ ਦੇਖੋ, ਮੈਨੂੰ ਤਾਂ ਕਿਉਂਕਿ ਅਸੀਂ ਤਾਂ ਅੱਗੇ ਵੀ ਚੈਲੰਜ ਕਰਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਰਾਹੀਂ ਵੀ ਜੇ ਕੋਈ ਤੁਹਾਡੇ ਕੋਲੇ ਚਮਤਕਾਰ ਆ, ਅਸੀਂ ਖੜੇ ਆ, ਸਾਨੂੰ ਦੱਸ ਦਿਓ, ਤੁਸੀਂ ਕਰ ਦਿਓ ਜਿਹਨੂੰ ਜਿਉਂਦਾ ਕਰਦਾ, ਜਿਹੜਾ ਕੁਝ ਦਿਖਾਉਣਾ ਤੁਸੀਂ ਦਿਖਾ ਦਿਓ। ਪਰ ਕਿੱਥੇ ਇਹ ਗੱਲਾਂ, ਕਿੱਥੇ 10 ਬੰਦੇ ਰਲ ਕੇ ਇੱਕ ਬੰਦੇ ਨੂੰ ਪ੍ਰੇਤ ਦੇ ਨਾਂ ਤੇ ਭੂਤ ਦਾ ਵਾਸਤਾ ਪਾ ਕੇ ਉਹਨੂੰ ਪਸ਼ੂਆਂ ਦੇ ਵਾਂਗ ਕੁੱਟਿਆ ਜਾ ਰਿਹਾ, ਲੱਤਾਂ ਦੇ ਨਾਲ ਕੁੱਟਿਆ ਜਾ ਰਿਹਾ, ਕਿਤੇ ਉਹਦਾ ਕੰਧ ਦੇ ਨਾਲ ਸਿਰ ਮਾਰਿਆ ਜਾ ਰਿਹਾ। ਠੀਕ ਆ, ਮੈਂ ਕਹਿੰਦਾ ਹਰ ਚੀਜ਼ ਦੀ ਇੱਕ ਮਨਿਆਦ ਹੁੰਦੀ ਆ, ਸਮਾਂ ਹੁੰਦਾ ਕਿਸੇ ਵਿੱਚ, ਪਰ ਬੰਦੇ ਦੀ ਕਾਹਦੀ ਮਨਿਆਦ ਆ? ਇੱਕ ਸਾਹ ਦੀ ਗੱਲ ਆ, ਠੀਕ ਆ, ਆ ਗਿਆ ਤਾਂ ਜ਼ਿੰਦਗੀ ਹੈਗੀ ਆ, ਨਹੀਂ ਤਾਂ ਸਾਰਾ ਕੁਝ ਖਤਮ ਆ। ਉਹ ਇਹਨਾਂ ਨੂੰ ਇੱਕ ਆਸ ਸੀ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚੱਲ ਉਹ ਸਹੀ ਹੋ ਜੇ। ਉਹੀ ਘਰ ਦੇ ਵਿੱਚ ਉਹੀ ਕਮਾਉਣ ਵਾਲਾ ਸੀਗਾ ਇਕੱਲਾ?
ਜੀ, ਮੇਰਾ ਕੋਈ ਸਹਾਰਾ ਨਹੀਂ ਹੋਰ, ਉਹੀ ਅਸੀਂ ਸੱਤ ਜੀ ਆ, ਉਹੀ ਵੇਖਦਾ ਸੀ ਸਾਰਿਆਂ ਨੂੰ।
ਕੀ ਕੰਮ ਕਾਰ ਕਰਦਾ ਸੀ ਮਾਤਾ?
ਕੰਮ ਕਾਰ ਉਹ ਮਿਹਨਤ ਮਜ਼ਦੂਰੀ ਕਰਦਾ ਸੀ, ਪਰ ਇਹ ਸੀ ਵੀ ਚਲੋ ਟਾਈਮ ਦੇ ਟਾਈਮ ਸਾਨੂੰ ਮਦਦ ਕਰਦਾ ਸੀ ਸਾਰਿਆਂ ਦੀ, ਸਾਨੂੰ ਲਿਆ ਕੇ ਦਿੰਦਾ ਸੀ ਤੇ ਅਸੀਂ ਖਾਂਦੇ ਸੀ।
ਬਿਲਕੁਲ, ਵੇਖੋ, ਉਹੀ ਇੱਕ ਕਮਾਉਣ ਵਾਲਾ ਸੀ ਇਸ ਪਰਿਵਾਰ ਦੇ ਵਿੱਚ ਜਿਹਦੇ ਨਾਲ ਇਹ ਇੱਕ ਦਰਿੰਦਗੀ ਕਰ ਦਿੱਤੀ ਗਈ। ਕਿਉਂਕਿ ਬਹੁਤ ਵਾਰੀ ਤੁਹਾਨੂੰ ਹੱਥ ਜੋੜ ਕੇ ਮੈਂ ਇਹ ਗੱਲ ਦੀ ਮਿੰਨਤ ਕਰਦਾ ਹੁੰਦਾ ਵੀ ਜੇ ਇਹ ਸਰੀਰ ਰੋਗੀ ਹੋਇਆ, ਇਹ ਡਾਕਟਰੀ ਤਰੀਕੇ ਨਾਲ ਠੀਕ ਹੋਊਗਾ। ਆ ਛੱਡ ਦਿਓ ਤਵੀਤ ਧਾਗਿਆਂ ਦਾ ਖਹਿੜਾ, ਇਹਦੇ ਨਾਲ ਇਹ ਗੱਲਾਂ ਨਹੀਂ ਬਣਨੀਆਂ। ਜੇ ਰੋਟੀ ਦੀ ਭੁੱਖ ਲੱਗਦੀ ਹੈ, ਸਰੀਰ ਮੰਗਦਾ, ਤੇ ਉਹ ਰੋਟੀ ਦੇ ਨਾਲ ਹੀ ਮਿਟੂਗੀ। ਉਹ ਕੱਲੀ ਰੋਟੀ ਥਾਲੀ ਦੇ ਵਿੱਚ ਪਰੋਸ ਕੇ ਰੱਖ ਕੇ ਕੱਲਾ ਉਵੇਂ ਗੇਮਾਂ ਨਹੀਂ ਚੱਲਣੀਆਂ। ਪਰ ਪਤਾ ਨਹੀਂ ਅਸੀਂ ਕਦੋਂ ਸਿਆਣੇ ਹੋਵਾਂਗੇ। ਅਸੀਂ ਲਾਈ ਲੱਗ ਬਣਦੇ ਜਾ ਰਹੇ ਹਾਂ, ਮਗਰ ਲੱਗ ਲੱਗ ਕੇ ਇਹ ਚੀਜ਼ਾਂ ਦੇ ਅੰਧ ਵਿਸ਼ਵਾਸਾਂ ਦੇ ਵਿੱਚ ਫਸ ਕੇ। ਇਹ ਕੋਈ ਅੱਜ ਪਹਿਲੀ ਘਟਨਾ ਨਹੀਂ। ਕਿੰਨਾ ਟਾਈਮ ਸੰਗਤ 'ਚ ਭੈਣ ਜੀ ਜਾਂਦੇ ਰਹੇ?
ਸੰਗਤ ਤੇ ਅਸੀਂ ਜਾਂਦੇ ਰਹੇ, ਗਵਾਂਢੀਆਂ ਨੇ ਦੱਸ ਪਾਈ ਸਾਨੂੰ।
ਜੀ।
ਤੇ ਅਸੀਂ ਪਾਸਟਰ ਘਰ ਬੁਲਾਏ ਤੇ ਵੀ ਇਹਨਾਂ ਤੇ ਦੁਆ ਕਰ ਦਿਓ, ਉਹ ਥੋੜ੍ਹੀ ਚੀਕਾਂ ਮਾਰਦੇ ਸੀ। ਤੇ ਉਹਨਾਂ ਨੇ ਦਵਾ ਨਹੀਂ ਕੀਤੀ, ਉਹਨਾਂ ਨੇ ਮਾਰਨ ਕੁੱਟਣ ਦੀ।
ਇਹ ਘਟਨਾ ਤੋਂ ਤੁਸੀਂ ਚੰਗੀ ਤਰ੍ਹਾਂ ਇਸ ਗੱਲ ਨੂੰ ਜਾਣ ਲਓ ਕਿ ਜੇ ਇਸ ਤਰ੍ਹਾਂ ਦੇ ਅੰਧ ਵਿਸ਼ਵਾਸ ਹੋਣਗੇ ਤਾਂ ਅਸੀਂ ਆਪਣੇ ਪਰਿਵਾਰ ਦੇ ਜੀਆਂ ਦੀਆਂ ਜਾਨਾਂ। ਸਾਡੇ ਕੋਲ ਵੀਰ ਤਰਕਸ਼ੀਲ ਵਾਲੇ ਵੀਰ ਵੀ ਪਹੁੰਚਿਆ ਕਿ ਹਰ ਗੱਲ ਨੂੰ ਇੱਕ ਤਰਕ ਦੇ ਨਾਲ ਵੇਖਣਾ। ਬਾਈ ਜੀ, ਕਿਵੇਂ ਵੇਖਦੇ ਹੋ? ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੈਂ ਸੰਦੀਪ ਧਾਰੀਵਾਲ ਪੋਜਾ, ਤਰਕਸ਼ੀਲ ਸੁਸਾਇਟੀ ਦਾ ਮੈਂ ਸੋਸ਼ਲ ਮੀਡੀਆ ਦਾ ਇੰਚਾਰਜ ਹਾਂ।
ਜੀ।
ਇਸ ਘਟਨਾ ਦੇ ਉੱਤੇ ਜਦੋਂ ਅਸੀਂ ਦੇਖਦੇ ਹਾਂ ਤੇ ਜੋ ਬਹੁਪਰਤੀ ਸੰਕਟ ਹੈ, ਜਿੱਥੇ ਤੁਸੀਂ ਘਰ ਦੇ ਜਿਹੜੇ ਹਾਲਾਤ ਦੇਖ ਰਹੇ ਨੇ, ਜਦੋਂ ਇਸ ਤਰੀਕੇ ਦੇ ਘਰ ਦੇ ਹਾਲਾਤ ਹੋਣਗੇ, ਇੱਕ ਕਮਾਉਣ ਵਾਲਾ ਤੇ ਸੱਤ ਖਾਣ ਵਾਲੇ ਹੋਣਗੇ, ਤੇ ਇੱਥੇ ਜਦੋਂ ਸਾਡੇ ਜਿਹੜੀਆਂ ਛੋਟੀਆਂ-ਛੋਟੀਆਂ ਸਰੀਰਕ ਸਮੱਸਿਆਵਾਂ ਵੀ ਆਉਣਗੀਆਂ, ਤੇ ਜਿੱਥੇ ਰੋਜੀ ਰੋਟੀ ਪੂਰੀ ਨਾ ਹੋਵੇ, ਡਾਕਟਰਾਂ ਤੱਕ ਪਹੁੰਚ ਨਾ ਹੋਣਾ, ਤੇ ਉਸ ਜਿਹੜੀ ਆ ਸਥਿਤੀ ਨੂੰ ਇਹਨਾਂ ਚਲਾਕ ਲੋਕਾਂ ਦੁਆਰਾ ਵਰਤ ਲੈਣਾ, ਇਹ ਇਸ ਤਰੀਕੇ ਦਾ ਛੱਟਾ। ਇਹਦੇ ਲਈ ਅਸੀਂ ਸਾਰਾ ਸਮਾਜ ਦੋਸ਼ੀ ਹਾਂ, ਸਾਡੀ ਸੁਸਾਇਟੀ ਦੋਸ਼ੀ ਆ, ਸਾਡਾ ਪ੍ਰਸ਼ਾਸਨ ਦੋਸ਼ੀ ਆ, ਅਸੀਂ ਦੋਸ਼ੀ ਹਾਂ, ਤੁਸੀਂ ਦੋਸ਼ੀ ਆ। ਕਿਉਂਕਿ ਜਦੋਂ ਲੋਕ ਦੰਦਣਾ ਦਨਾਉਂਦੇ ਆ, ਸਟੇਜਾਂ ਲਾਉਂਦੇ ਆ, ਅਨਾਉਂਸਮੈਂਟਾਂ ਕਰਦੇ ਆ ਕਿ ਅਸੀਂ ਮਤਲਬ ਇਸ ਤਰੀਕੇ ਨਾਲ ਇਲਾਜ ਕਰਦੇ ਆ, ਤੇ ਪ੍ਰਸ਼ਾਸਨ ਉਦੋਂ ਕਿੱਥੇ ਸੁੱਤਾ ਹੁੰਦਾ ਹੈ? ਉਦੋਂ ਇਹਨਾਂ ਦੇ ਗਲਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਉਂਦਾ? ਹਾਂ, ਜਿਵੇਂ ਕਿ ਅਸੀਂ ਦੇਖਦੇ ਪਏ ਆ ਕਿ ਜਦੋਂ ਇਹ ਚੰਗਿਆਈ ਦੀ ਸਭਾ ਦਾ ਨਾਂ ਲੈ ਕੇ ਮੁਰਦਿਆਂ 'ਚ ਜਾਨ ਪਾਉਣ ਤੱਕ ਦੀ ਗੱਲ ਦਾ ਦਾਅਵਾ ਕਰਦੇ ਆ, ਤੇ ਅਸੀਂ ਉਦੋਂ ਇਹਨਾਂ ਲੋਕਾਂ ਤੇ ਸਵਾਲ ਨਹੀਂ ਕਰਦੇ। ਇਹ ਤੇ ਵਿਚਾਰੇ ਪੀੜਤ ਲੋਕ ਹੈ, ਇਹ ਪਛਾਣ ਦਾ ਸੰਕਟ ਹੈ ਕਿ ਜਦੋਂ ਸਾਡੀ ਸੁਸਾਇਟੀ ਤੇ ਹਾਸ਼ੀਏ ਤੇ ਧੱਕੇ ਹੋਏ ਲੋਕਾਂ ਦੀ ਇੱਕ ਪਛਾਣ ਵੀ ਇੱਕ ਜਿੱਥੇ ਵੱਡਾ ਮਸਲਾ ਬਣਦਾ ਹੋਵੇ, ਜਿੱਥੇ ਇਹਨਾਂ ਨੂੰ ਹਰ ਜਗ੍ਹਾ ਸਾਡੇ ਗੁਰਦੁਆਰਿਆਂ ਤੋਂ, ਮੰਦਰਾਂ ਤੋਂ ਹਾਸ਼ੀਏ ਤੇ ਕਰ ਦਿੱਤਾ ਗਿਆ ਹੈ, ਤੇ ਆਪਣੀ ਪਛਾਣ ਦੇ ਲਈ ਇਹ ਤੇ ਕਿਤੇ ਨਾ ਕਿਤੇ ਆਪਣਾ ਇੱਕ ਦਰਵਾਜ਼ਾ ਖੜਕਾਉਣਗੇ ਹੀ। ਤੇ ਇਸੇ ਪਛਾਣ ਦੇ ਚੱਕਰ ਦੇ ਵਿੱਚ ਹੀ ਜਿਹੜੀਆਂ ਇਹਨਾਂ ਪਾਸਟਰਾਂ ਦੇ ਅੱਗੇ ਜਾਂ ਇਹ ਜਿਹੜੇ ਅਖੌਤੀ ਪਾਸਟਰ ਕਹਿ ਲਓ, ਇਹ ਜਿਹੜੀਆਂ ਵੱਡੇ ਇਕੱਠ ਹੋ ਕੇ ਜਿਹੜੇ ਵੱਡੇ ਇਕੱਠਾਂ ਦਾ ਦਾਅਵਾ ਕਰਦੇ ਆ, ਇਹ ਇਹਨਾਂ ਦੀ ਮਹਿਮਾ ਨਹੀਂ ਹੈ। ਇਹ ਲੋਕਾਂ ਦੇ ਆਰਥਿਕ ਹਾਲਾਤਾਂ ਦੇ ਧੱਕੇ ਹੋਏ ਉੱਥੇ ਗਏ ਆ, ਆਪਣੇ ਸਮਾਜਿਕ ਹਾਲਾਤ ਜਿਹੜੇ ਇਹਨਾਂ ਨੂੰ ਪਛਾਣ ਦਾ ਸੰਕਟ ਆ, ਉਹਨਾਂ ਕਰਕੇ ਉੱਥੇ ਜਾਂਦੇ ਆ। ਜਿੰਨਾ ਚਿਰ ਅਸੀਂ ਇਹਨਾਂ ਸਵਾਲਾਂ ਨੂੰ ਮੁਖਾਤਬ ਨਹੀਂ ਹੁੰਦੇ, ਇਹਨਾਂ ਸਵਾਲਾਂ ਦੀ ਗੱਲ ਨਹੀਂ ਕਰਦੇ, ਓਨਾ ਚਿਰ ਇਹ ਜਿਹੜੀਆਂ ਸਾਡੇ ਜਿਹੜਾ ਵੀਰ ਸਾਡਾ ਪੂਰਾ ਹੋ ਗਿਆ, ਇਹਨਾਂ ਦੀ ਇਹ ਪਾਸਟਰਾਂ ਦੀ ਗੁੰਡਾਗਰਦੀ, ਕਿਉਂਕਿ ਇਲਾਜ ਹੁੰਦਾ ਹੈ ਕਿ ਆਪਾਂ ਗੱਲਬਾਤ ਕਰ ਰਹੇ ਹਾਂ, ਜੇ ਉਹ ਪ੍ਰਾਰਥਨਾ ਵੀ ਕਰਦੇ ਆ, ਉਹਨਾਂ ਦੀ ਪ੍ਰਾਰਥਨਾ ਦਾ ਕੀ ਵਿਸ਼ਾ ਹੈ ਉਹਨੂੰ ਮੈਂ ਉਸ ਗੱਲ 'ਚ ਤੇ ਨਹੀਂ ਜਾਊਗਾ। ਪ੍ਰਾਰਥਨਾ ਦਾ ਇੱਕ ਢੰਗ ਹੁੰਦਾ ਹੈ, 10-10 ਬੰਦਿਆਂ ਦੁਆਰਾ ਇੱਕ ਬੰਦੇ ਨੂੰ ਬੰਨ੍ਹ ਕੇ ਕੁੱਟਣਾ, ਹਨਾ, ਤੇ ਜੇ ਤਿੰਨ ਬੰਦੇ ਉੱਤੇ ਕੁੱਟਣ ਦੇ ਲਈ ਘੱਟ ਪੈ ਰਹੇ ਆ ਤੇ ਹੋਰ ਬੰਦਿਆਂ ਨੂੰ ਮਿਲਾਉਣਾ, ਇਹ ਗੈਂਗ ਵਾਰ ਵਾਲੀ ਗੱਲ ਹੈ। ਇਹ ਜਿਹੜੇ ਗੁੰਡਿਆਂ ਵਾਲਾ ਸਟਾਈਲ ਹੈ, ਇਹ ਕਿਸੇ ਵੀ ਧਾਰਮਿਕ ਪ੍ਰਵਿਰਤੀ ਦਾ ਹਿੱਸਾ ਨਹੀਂ ਹੈ। ਇਹ ਤਾਂ ਇਹ ਵੱਖਰਾ ਵਿਸ਼ਾ ਹੈ ਕਿ ਉਹ ਪ੍ਰਾਰਥਨਾ ਅਸਰ ਕਰਦੀ ਕਿ ਨਹੀਂ ਕਰਦੀ, ਮੈਂ ਉਸ ਵਿਸ਼ੇ 'ਚ ਅੱਜ ਨਹੀਂ ਪਾਊਂਗਾ। ਪਰ ਇਹ ਜਿਹੜਾ ਹੈ, ਉਹਦੇ ਨਾਲੋਂ ਵੀ ਅਗਲੀ ਗੱਲ ਹੈ ਕਿ ਗੁੰਡਿਆਂ ਵਾਲਾ ਕੰਮ ਹੈ, ਤੇ ਇਹਨਾਂ ਨੂੰ ਨੱਥ ਪਾਉਣ ਦੇ ਲਈ ਓਵਰਆਲ ਹੀ ਸਾਰੇ ਸਾਡੇ ਜਿਹੜਾ ਪੰਜਾਬ ਪ੍ਰਸ਼ਾਸਨ, ਜਿਹੜਾ ਪੁਲਿਸ ਪ੍ਰਸ਼ਾਸਨ, ਜਿਹੜਾ ਸਾਡਾ ਸਿਵਲ ਪ੍ਰਸ਼ਾਸਨ, ਇਹ ਸਾਰਾ ਜ਼ਿੰਮੇਵਾਰ ਹੈ। ਇਹਨਾਂ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਕਬੂਲਣੀ ਚਾਹੀਦੀ ਹੈ। ਜੇ ਉਹ ਚਾਹੁੰਦੇ ਕਿ ਇਸ ਤਰੀਕੇ ਦੀਆਂ ਘਟਨਾਵਾਂ ਭਵਿੱਖ 'ਚ ਨਾ ਵਾਪਰਨ, ਤੇ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਜੀ।
ਨਹੀਂ, ਕਿਤੇ ਇਹ ਲੱਗਦਾ ਨਹੀਂ ਵੀ ਜੇ ਕੋਈ ਪਰਸਨ ਧਾਰਮਿਕ ਵਿਸ਼ਿਆਂ ਨੂੰ ਲੈ ਕੇ, ਚਲੋ ਜੋ ਧਾਰਮਿਕ ਗ੍ਰੰਥ ਕਹਿੰਦੇ ਆ, ਜੇ ਉਹਨਾਂ ਦੀ ਸਹੀ ਪੜਚੋਲ ਵੀ ਕਰਦਾ, ਕੋਈ ਸਹੀ ਤਰੀਕੇ ਨਾਲ ਬੋਲਦਾ ਵੀ ਆ, ਉਹਦਾ ਲੋਕ ਵਿਰੋਧ ਕਰਨ ਲੱਗ ਜਾਂਦੇ ਆ?
ਜੀ ਵੇਖੋ, ਜਦੋਂ ਤੁਸੀਂ ਸਮਾਜ ਦੇ ਵਿੱਚ ਜਦੋਂ ਉਲਟ ਧਾਰਾ 'ਚ ਵਹੋਗੇ, ਜਦੋਂ ਤੁਸੀਂ ਲੋਕਾਂ ਦੀ ਗੱਲ ਕਰੋਗੇ, ਤੇ ਇਹ ਜਿਹੜੇ ਰੌਲਾ ਘਚੌਲਾ ਪਾਉਣ ਵਾਲੇ ਲੋਕ ਹੈ, ਜਿਹੜੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਲੁੱਟ ਕਰਨ ਵਾਲੇ ਲੋਕ ਹੈ, ਤੁਹਾਨੂੰ ਉਲਝਾਉਣਗੇ, ਉਲਝਾਉਣਗੇ। ਤੇ ਇਹਨਾਂ ਤੋਂ ਤੇ ਬੇਫਿਕਰ ਹੋ ਕੇ ਤੇ ਆਪਣਾ ਕੰਮ ਸਾਨੂੰ ਕਰਦੇ ਰਹਿਣਾ ਚਾਹੀਦਾ। ਇਹ ਤੇ ਐਵੇਂ ਕਰਨਗੇ। ਤੁਸੀਂ ਹਰ ਪਾਸੇ ਦੇਖ ਲਓ, ਕਿਸੇ ਵੀ ਧਰਮ ਦੇ ਉੱਤੇ ਚਲੇ ਜਾਓ, ਜੇ ਸਿੱਖ ਧਰਮ ਦੀ ਗੱਲ ਕਰੋ, ਜਿਹਨੂੰ ਕਿ ਵਿਗਿਆਨਕ ਧਰਮ ਦਾ ਦਰਜਾ ਦਿੱਤਾ ਗਿਆ ਸੀ, ਉੱਥੇ ਜਦੋਂ ਵੱਖ-ਵੱਖ ਸਮਿਆਂ ਦੇ ਉੱਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਨਾਂ ਦੇ ਉੱਤੇ ਚਮਤਕਾਰਾਂ ਦੀਆਂ ਘਟਨਾਵਾਂ ਵਾਪਰਨ ਦਾ ਦਾਅਵਾ ਕੀਤਾ ਜਾਂਦਾ, ਤੇ ਪਿਛਲੇ ਤੁਸੀਂ ਕਦੀ ਇਤਿਹਾਸ ਦੇ ਵਿੱਚ ਇੱਕ ਵਾਰੀ ਪੜਚੋਲ ਕਰਕੇ ਵੇਖੋ, ਸਾਡੇ ਕਿਸੇ ਮਾਨਯੋਗ ਕੁਰਸੀ ਤੇ ਜਿਹੜੇ ਲੋਕ ਬੈਠੇ ਆ, ਉਹਨਾਂ ਨੂੰ ਉਸ ਗੱਲ ਦੀ ਨਿਖੇਧੀ ਆਈ ਹੋਵੇ। ਜਦੋਂ ਉਹ ਨਿਖੇਧੀ ਨਹੀਂ ਕਰਦੇ ਤਾਂ ਉਹ ਇਸ ਤਰੀਕੇ ਦਾ ਮਤਲਬ ਵੀ ਉਹਨਾਂ ਦੀ ਸਹਿਮਤੀ ਫਿਰ ਆਊਗੀ, ਜੇ ਨਿਖੇਧੀ ਨਹੀਂ ਆਊਗੀ ਤਾਂ ਉਹਨੂੰ ਸਹਿਮਤੀ ਮੰਨਿਆ ਜਾਵੇ।
ਬਿਲਕੁਲ। ਇਹ ਗੱਲਾਂ ਹੁੰਦੀਆਂ ਅਸਲ ਦੇ ਵਿੱਚ ਤੁਸੀਂ ਸਰਚ ਕਰਕੇ ਜਾਣਿਓ, ਕਈ ਵਾਰੀ ਇਹ ਪੋਸਟਾਂ, ਇਹ ਚੀਜ਼ਾਂ ਪੈਂਦੀਆਂ। ਜੇਕਰ ਮੈਂ ਕਹਿੰਦਾ ਕੋਈ ਬੰਦਾ ਸਮਝਾਉਣ ਵਾਲਾ ਤੁਹਾਨੂੰ ਇਹ ਗੱਲ ਦੱਸੇ ਵੀ ਇਸ ਤਰੀਕੇ ਨਾਲ ਤੁਸੀਂ ਕੰਮ ਆਪਣਾ ਚਲਾ ਲਓਗੇ, ਆਪਣਾ ਸੋਹਣੀ ਰੋਜੀ ਰੋਟੀ ਕਮਾ ਲਓਗੇ, ਇਹਦੇ ਤੇ ਤੁਹਾਨੂੰ 6 ਮਹੀਨੇ ਲੱਗਣਗੇ, ਤਾਂ ਸਾਡੇ ਲੋਕ ਉਹ 6 ਮਹੀਨੇ ਨਹੀਂ ਲਾਉਣਗੇ। ਜੇ ਸਾਨੂੰ ਕਿਸੇ ਨੇ ਇਹ ਕਹਿਤਾ ਵੀ ਹੱਥ ਦਿਖਾ ਦਿਓ ਤੇ ਰਾਤੇ ਰਾਤ ਤੁਹਾਡਾ ਸਿਤਾਰੇ ਬਦਲ ਦਿਆਂਗਾ, ਤੁਹਾਡੇ ਭਵਿੱਖ ਬਦਲ ਦਿਆਂਗੇ, ਉਸ ਪਾਸੇ ਸਾਡੀ ਹਜ਼ੂਮ ਆ ਜਿਹੜਾ ਉਹ ਚੱਲ ਪੈਂਦਾ ਬਿਨਾਂ ਸੋਚੇ ਸਮਝੇ। ਮਾਤਾ ਜੀ, ਹੁਣ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੀਤੀ ਕਾਰਵਾਈ ਕੁਛ ਉਹਨਾਂ ਨੇ?
ਹਾਂਜੀ ਜੀ, ਕਾਰਵਾਈ ਕੀਤੀ ਜੀ ਉਹਨਾਂ, ਮਦਦ ਕੀਤੀ ਸਾਡੀ ਉਹਨਾਂ ਨੇ।
ਅਰੈਸਟ ਕੀਤਾ ਪਾਸਟਰ ਜੀ ਨੂੰ?
ਹਾਂਜੀ, ਪਾਸਟਰ ਜੀ ਨੂੰ ਅਰੈਸਟ ਕੀਤਾ ਜੀ।
ਕੀਤਾ ਜੀ?
ਹਾਂਜੀ।
ਉਰੇ ਆ ਵੀਰ ਜੀ, ਆ ਜਾਓ ਤੁਸੀਂ, ਇੱਥੇ ਆਓ। ਕੀ ਨਾਮ ਆ ਤੁਹਾਡਾ ਜੀ?
ਨਿੰਮਾ ਮਸੀਹ ਜੀ।
ਇਹ ਤੁਹਾਡਾ ਭਤੀਜਾ ਲੱਗਦਾ ਸੀ ਉਹ?
ਹਾਂਜੀ।
ਅੱਛਾ, ਪਹਿਲਾਂ ਕਦੇ ਉਹਦੇ ਨਾਲ ਗੱਲਬਾਤ ਤੁਹਾਡੀ ਹੋਈ ਵੀ ਕਦੇ? ਵੇਖੋ, ਰੋਜੀ ਰੋਟੀ ਕਮਾਉਂਦਾ, ਜਿਵੇਂ ਵੀਰ ਜੀ ਨੇ ਕਿਹਾ ਵੀ ਅਸਲ ਦੇ ਵਿੱਚ ਜਦੋਂ ਪਰਿਵਾਰ ਦੇ 5, 7, 10 ਜਾਂ ਜਿੰਨੇ ਵੀ ਮੈਂਬਰ ਖਾਣ ਵਾਲੇ, ਇੱਕ ਬੰਦਾ ਕੰਮ ਕਰਦਾ, ਉਹਦਾ ਸਰੀਰ ਅਚਨਚੇਤ ਕਿਤੇ ਨਾ ਕਿਤੇ ਢਿੱਲਾ ਹੁੰਦਾ। ਕਦੇ ਤੁਹਾਨੂੰ ਮਿਲਿਆ ਹੋਵੇ, ਉਹ ਤਕਲੀਫ ਦੱਸੀ ਹੋਵੇ ਤੇ ਇਹ ਕਿਤੇ ਇਸ ਵਹਿਮ ਭਰਮ ਦੇ ਵਿੱਚ ਪੈ ਗਏ ਹੋਣ?
ਨਹੀਂ ਜੀ, ਕੋਈ ਤਕਲੀਫ ਨਹੀਂ ਹੋਈ, ਕਦੀ ਬਿਮਾਰ ਵੀ ਨਹੀਂ ਹੋਇਆ।
ਜੀ।
ਹਾਂਜੀ, ਸਖਤ ਸਖਤ ਇਹੋ ਬਸ ਹਵਾ ਹੀ ਹੋਈ ਉਹਨੂੰ ਤੇ ਇਦਾਂ ਚੀਕਾਂ ਚਾਕਾਂ ਮਾਰਦੇ ਤੇ ਇਹਨਾਂ ਨੂੰ ਸੱਦਿਆ ਵੀ ਦਵਾ ਕਰਾ ਲਈ ਨੇ। ਇਹੋ ਗੱਲ ਹੋਈ, ਹੋਰ ਕੋਈ ਬਿਮਾਰ ਬਮੂਰ ਕੋਈ।
ਫਿਰ ਉਸ ਤੋਂ ਬਾਅਦ ਕੋਈ ਹੁਣ ਕਾਰਵਾਈ ਜਿਹੜੀ ਪੁਲਿਸ ਨੇ ਕੋਈ ਭਰੋਸਾ ਦਿੱਤਾ ਜਾਂ ਪਾਸਟਰ ਨੇ ਮੰਨਿਆ ਵੀ ਹਾਂ ਮੇਰੀ ਗਲਤੀ ਹੈ, ਜਾਂ ਹਜੇ ਵੀ ਕੋਈ ਨਹੀਂ ਮੰਨਿਆ?
ਨਹੀਂ ਜੀ, ਉਹ ਮੰਨਿਆ, ਉਦੋਂ ਥਾਣੇ ਕਹਿੰਦਾ ਸਾਡੇ ਕੋਲ ਮਰਿਆ, ਅਸੀਂ ਕੁੱਟਦੇ ਹਾਂ। ਹਾਂਜੀ।
ਪਰ ਕੀ ਤੁਹਾਨੂੰ ਲੱਗਦਾ ਵੀ ਇਸ ਤਰੀਕੇ ਨਾਲ ਕੁੱਟਣ ਦੇ ਨਾਲ ਵੀ ਬੰਦਾ ਠੀਕ ਹੋ ਜਾਂਦਾ?
ਨਹੀਂ ਹੁੰਦਾ ਜੀ, ਇਦਾਂ ਨਹੀਂ ਹੁੰਦਾ। ਉਹ ਤੇ ਧੱਕੇਸ਼ਾਹੀ ਉਹਨਾਂ ਕੀਤੀ ਆ। ਹਾਂਜੀ, ਰੱਬ ਦਾ ਨਾਂ ਘੱਟ ਲਿਆ ਤੇ ਜ਼ਿਆਦਾ ਉਹਨੂੰ ਮਾਰਿਆ ਹੀ ਆ, ਧੱਕਾ ਕੀਤਾ ਉਹਨੂੰ। ਹਾਂਜੀ।
ਬਿਲਕੁਲ, ਵੇਖੋ ਇਸ ਪਰਿਵਾਰ ਦੇ ਨਾਲ ਇਹ ਘਟਨਾ ਵਾਪਰੀ ਆ, ਇਹ ਗੱਲ ਹੋਈ ਆ, ਠੀਕ ਆ, ਕਿ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਵੇਖੋ, ਲੋਕ ਜਿਹੜੇ ਸਾਡਾ ਆਰਥਿਕ ਪੱਖ ਸਾਡਾ ਲੋ ਆ ਜਾਂ ਸਾਡੇ ਆਮ ਲੋਕ ਨੇ ਜਿਹੜੇ ਹਨਾ ਰੋਜੀ ਰੋਟੀ ਕਮਾਉਂਦੇ ਆ, ਉਹ ਇੱਥੇ ਜਾਂਦੇ ਨੇ, ਵਿਸ਼ਵਾਸ ਕਰਦੇ ਨੇ, ਜਾਂ ਕਿਤੇ ਕਲਿੱਪਾਂ ਦਿਖਾਈਆਂ ਜਾਂਦੀਆਂ, ਵੀਡੀਓ ਦਿਖਾਈਆਂ ਜਾਂਦੀਆਂ, ਸਿਰ ਤੇ ਹੱਥ ਰੱਖ ਕੇ ਰੋਗ ਠੀਕ ਕੀਤੇ ਜਾਂਦੇ ਆ, ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਜਿਹੜਾ ਉਹਨਾਂ ਚੋਂ ਭੂਤਾਂ ਪ੍ਰੇਤਾਂ ਕੱਢੀਆਂ ਜਾਂਦੀਆਂ ਜਾਂ ਮੁਰਦੇ ਵੀ ਜਿਉਂਦਾ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਮੰਨਦੇ ਹੋ ਵੀ ਇਹ ਹੋ ਜਾਂਦੀਆਂ ਇਸ ਤਰੀਕੇ ਨਾਲ?
ਇਸ ਤਰੀਕੇ ਨਾਲ ਨਹੀਂ ਹੁੰਦੀਆਂ, ਤਰੀਕਾ ਗਲਤ ਹੈ ਇਹਨਾਂ ਦਾ।
ਜੀ।
ਇਸ ਤਰੀਕੇ ਨਾਲ ਨਹੀਂ ਹੁੰਦੀਆਂ। ਇਹ ਆ ਕਿ ਇਹ ਚੰਗੇ ਪਾਸਟਰਾਂ ਦੀ ਵੀ ਬਦਨਾਮੀ ਕਰਾ ਰਿਹਾ ਵਾ। ਇਹ ਕੋਈ ਪਾਸਟਰ ਨਹੀਂ ਹੈ, ਇਹ ਸ਼ੈਤਾਨ ਆ।
ਜੀ।
ਹਾਂਜੀ, ਪਾਸਟਰ ਸਾਹਿਬ ਇਦਾਂ ਨਹੀਂ ਕਰਦੇ। ਅਸੀਂ ਵੀ ਚਰਚ ਜਾਂਦੇ ਆ, ਸਾਡੇ ਪਾਸਟਰ ਦੂਰੋਂ ਦੁਆ ਕਰਦੇ, ਕਿਸੇ ਤੇ ਹੱਥ ਵੀ ਨਹੀਂ ਰੱਖਦੇ ਤੇ ਰੋਗੀ ਠੀਕ ਹੁੰਦੇ ਆ, ਠੀਕ ਹੁੰਦੇ ਆ।
ਜੀ।
ਇਹ ਵੀ ਨਹੀਂ ਵੀ ਨਹੀਂ ਹੁੰਦੇ, ਖੁਦਾ ਕੰਮ ਕਰਦਾ ਵਾ, ਪਰ ਇਹੋ ਜਿਹੇ ਸ਼ੈਤਾਨਾਂ ਦੁਆਰਾ ਨਹੀਂ ਕਰਦਾ। ਇਹਨਾਂ ਨੇ ਨਕਲਬਾਜ਼ੀ ਕੀਤੀ।
ਫਿਰ ਤੁਸੀਂ ਇਸ ਵਾਰ ਨਹੀਂ ਆਪਦੇ ਪਾਸਟਰ ਕੋਲੇ ਗਏ, ਉਹਨਾਂ ਕੋਲੇ ਚਲੇ ਗਏ, ਤੁਹਾਨੂੰ ਕੀ ਲੱਗਿਆ ਫਿਰ ਤੁਸੀਂ ਆਪਦੇ ਪਾਸਟਰ ਕੋਲੇ ਨਹੀਂ ਗਏ?
ਇਹ ਲਾਗੇ ਹੀ ਜਗ੍ਹਾ, ਲਾਗੇ ਥਾਂ ਸੀ। ਇਹ ਗਵਾਂਢੀ ਕਹਿਣ ਲੱਗੇ ਉਹਨਾਂ ਨੂੰ ਆਉਂਦਿਆਂ ਟਾਈਮ ਲੱਗਣਾ, ਤੁਸੀਂ ਇੱਥੋਂ ਲਾਗੋ ਇਹਨਾਂ ਨੂੰ ਛੇਤੀ ਬੁਲਾ ਲਓ।
ਤੁਸੀਂ ਕਿੱਥੇ ਜਾਂਦੇ ਹੋ ਪਾਸਟਰ ਕੋਲੇ?
ਅਸੀਂ ਦੂਲਾ ਨੰਗਲ ਜਾਂਦੇ ਹਾਂ।
ਉਹ ਦੂਰ ਆ ਤੁਹਾਡੇ ਤੋਂ?
ਹਾਂਜੀ, ਉਹ ਦੂਰ ਆ ਸਾਡੇ ਤੋਂ। ਇਹ ਥੋੜਾ ਲਾਗੇ ਹੀ, ਇਸ ਕਰਕੇ ਅਸੀਂ ਇਹਨਾਂ ਨੂੰ ਛੇਤੀ ਬੁਲਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਛੇਤੀ ਆ ਜਾਣਗੇ। ਇਹਨਾਂ ਗਵਾਂਢੀਆਂ ਕਿਹਾ ਵੀ ਉਹਨਾਂ ਤੇ ਲਾਗੋਂ ਝੱਟ 5 ਮਿੰਟਾਂ 'ਚ ਆ ਜਾਣਾ, ਤੇ ਠੀਕ ਉਹ ਆ ਵੀ ਗਏ ਤਿੰਨ ਜਣੇ 5 ਮਿੰਟਾਂ 'ਚ, ਮਗਰ 5 ਮਿੰਟਾਂ 'ਚ ਹੀ ਉਹਨਾਂ 10-12 ਜਣੇ ਹੋਰ ਬੁਲਾ ਲਏ।
ਜੀ।
ਹਾਂਜੀ, ਇਸ ਕਰਕੇ ਮੇਰੇ ਪੁੱਤ ਨਾਲ ਧੱਕਾ ਕੀਤਾ ਇਹਨਾਂ ਨੇ, ਕੋਈ ਪ੍ਰਾਰਥਨਾ ਨਹੀਂ ਕੀਤੀ। ਅਸੀਂ ਤੇ ਕਦੀ ਇਹਨਾਂ ਦੇ ਚਰਚ ਗਏ ਨਹੀਂ ਸੀ, ਤੇ ਸਾਨੂੰ ਤੇ ਇਹਨਾਂ ਗਵਾਂਢੀਆਂ ਨੇ ਦੱਸ ਪਾਈ ਤੇ ਇਹਨਾਂ ਦੇ ਕਹਿਣ ਤੇ ਅਸੀਂ ਉਹਨਾਂ ਨੂੰ ਬੁਲਾ ਲਿਆ।
ਇਹ ਉਸ ਪਾਸਟਰ ਨੂੰ ਮੰਨਦੇ ਆ ਸਹੀ?
ਹਾਂਜੀ।
ਵੇਖੋ ਹੁਣ ਇਹ ਦੋ ਘਰ ਨੇ, ਇਹ ਗਵਾਂਢੀ ਆ, ਕੰਧ ਸਾਨਾ, ਠੀਕ ਆ। ਇਹ ਹੋਰ ਪਾਸਟਰ ਜੀ ਕੋਲੇ ਜਾਂਦੇ ਆ, ਉਹ ਹੋਰ ਪਾਸਟਰ ਕੋਲੇ ਜਾਂਦੇ ਆ। ਉਹ ਕਹਿੰਦੇ ਕਿ ਜਿਹੜਾ ਸਾਡਾ ਪਾਸਟਰ ਆ ਉਹਨੂੰ ਸੱਦ ਕੇ ਪ੍ਰਾਰਥਨਾ ਕਰਾ ਲਓ, ਤੁਹਾਡੇ ਘਰ ਦੇ ਕਲੇਸ਼ ਮੁੱਕ ਜਾਣੇ ਆ। ਇਹ ਕਿਤੇ ਹੋਰ ਜਾਂਦੇ ਸੀ, ਇਹ ਕਹਿੰਦੇ ਵੀ ਸਾਡੇ ਪਾਸਟਰ ਜੀ ਨੇ ਕਦੇ ਹੱਥ ਨਹੀਂ ਲਾਇਆ, ਉਹਨਾਂ ਦੀ ਦਵਾ। ਅਸਲ ਦੇ ਵਿੱਚ ਇਹ ਸ਼ੈਤਾਨ ਸੀ, ਠੀਕ ਆ। ਇਹ ਬੱਚਿਆਂ ਦੀ ਕਿੰਨੀ ਕਿੰਨੀ ਉਮਰ ਆ ਮਾਤਾ ਜੀ?
ਇਹ ਵੱਡੇ ਬੱਚੇ ਦੀ 5 ਸਾਲ ਜੇ ਤੇ ਛੋਟੇ ਦੀ 4 ਸਾਲ। ਇਹ ਗੁੱਡੀ ਹੈ ਦੀ 10 ਸਾਲ।
ਸਕੂਲ ਪੜ੍ਹਦੇ ਨੇ ਬੱਚੇ?
ਹਾਂਜੀ, ਸਕੂਲ ਪੜ੍ਹਦੇ, ਸਰਕਾਰੀ ਸਕੂਲ ਚ ਪਾਏ।
ਹੁਣ ਆਪਾਂ ਵੀ ਵੇਖੋ ਕੀ ਹਨਾ ਉਸ ਗੱਲ ਨੂੰ ਵਾਰ-ਵਾਰ ਇਹ ਦੁਹਰਾਈਏ ਜਾਂ ਕੀ ਗੱਲਾਂ ਕਹੀਏ, ਕਿਤੇ ਨਾ ਕਿਤੇ ਵੱਡੀਆਂ ਮਿਸਟੇਕ ਅਸੀਂ ਕਰ ਰਹੇ ਹਾਂ। ਪਰ ਕਿਤੇ ਨਾ ਅਸਲ ਦੇ ਵਿੱਚ ਹੁਣ ਤਾਂ ਇਹ ਗੱਲ ਹੋ ਗਈ, ਜਿਵੇਂ ਅੱਗੇ ਇਹ ਗੱਲ ਕਹੀ ਜਾਂਦੀ ਸੀ ਵੀ ਜੇ ਬੰਦੇ ਨੂੰ ਡਰ ਲੱਗਦਾ ਜਾਂ ਕਿਤੇ ਉਹ ਚੀਜ਼ਾਂ ਲੱਗਦੀਆਂ ਤੇ ਤੁਸੀਂ ਕਿਤੇ ਜਾ ਕੇ ਚੱਲੋ ਭਾਈ ਮੱਥਾ ਟੇਕ ਲਓ ਕਿਤੇ ਜਾ ਕੇ, ਜਾਂ ਤੁਸੀਂ ਜਿੱਥੇ ਤੁਹਾਡੀ ਆਸਥਾ ਚਲੇ ਜਾਓ। ਪਰ ਹੁਣ ਜਦੋਂ ਇਹ ਸਮਾਗਮ ਹੋ ਰਹੇ ਨੇ, ਜਦੋਂ ਧਾਰਮਿਕ ਇਹ ਗੱਲਾਂ ਰੱਬ ਦੀਆਂ ਹੋ ਰਹੀਆਂ ਨੇ, ਉੱਥੇ ਪਹਿਰੇ ਲੱਗਦੇ ਆ ਪੁਲਿਸ ਪ੍ਰਸ਼ਾਸਨ ਦੇ ਵੀ ਕੀ ਗੱਲ ਅੰਦਰ ਉਹ ਗੱਲਾਂ ਹੋ ਰਹੀਆਂ ਨੇ ਜਿਹੜੀਆਂ ਅਗਲੇ ਜਨਮ ਦੀਆਂ, ਅਗਲੀਆਂ ਨਰਕ ਸੁਰਗ ਦੀਆਂ ਚੀਜ਼ਾਂ ਦਿਖਾਈਆਂ ਜਾ ਰਹੀਆਂ, ਪਰ ਉੱਥੇ ਬੈਠਿਆਂ ਨੂੰ ਕਿਤੇ ਨਾ ਕਿਤੇ ਉਹ ਖਤਰਾ, ਉਹਨਾਂ ਕੋਲੇ ਸਿਕਿਉਰਿਟੀ ਗਾਰਡ ਆ, ਬਾਊਂਸਰ ਆ, ਉਹਨਾਂ ਕੋਲੇ ਰਫਲਾਂ ਵਾਲੇ ਆ, ਸਾਰਾ ਕੁਝ ਹੈ। ਹੁਣ ਤੁਸੀਂ ਇਹ ਗੱਲ ਸੋਚੋ ਵੀ ਜਿਹੜੇ ਤੁਹਾਨੂੰ ਇਹ ਗੱਲਾਂ ਕਹਿ ਰਹੇ ਨੇ ਵੀ ਕਿ ਰੱਬ ਦੇ ਨਾਮ ਦੀ ਆ ਤਾਕਤ ਆ, ਤੁਹਾਨੂੰ ਅੱਗੇ ਨਰਕ ਮਿਲੂ, ਸੁਰਗ ਮਿਲੂ, ਆਪ ਉਹ ਕਿੰਨਾ ਡਰ ਰਹੇ ਨੇ। ਉਹਨਾਂ ਦੇ ਕੋਲੇ ਗਨਮੈਨ ਆ, ਬਾਡੀਗਾਰਡ ਆ, ਰਫਲਾਂ ਵਾਲੇ ਆ, ਕਿ ਉਹਨਾਂ ਨੂੰ ਆਪਣੀ ਜਾਨ ਕਿਤੇ ਨਾ ਕਿਤੇ ਪਿਆਰੀ ਆ, ਠੀਕ ਆ। ਹੋਇਆ ਬਹੁਤ ਗਲਤ ਆ, ਆਪਾਂ ਇਹ ਨਹੀਂ ਕਹਿੰਦੇ ਕਿ ਪਰਿਵਾਰ ਦਾ ਕੋਈ ਦੋਸ਼ ਆ, ਪਰਿਵਾਰ ਦਾ ਕੋਈ ਕਸੂਰ ਆ, ਕਿਉਂਕਿ ਜਦੋਂ ਕੋਈ ਮਾੜਾ ਸਮਾਂ ਆਉਂਦਾ ਜਾਂ ਕਦੇ ਹਾਲਾਤ ਇਦਾਂ ਦੇ ਬਣਦੇ ਆ, ਬਿਲਕੁਲ ਬੰਦਾ ਅਪਸੈਟ ਹੋ ਜਾਂਦਾ। ਪਰ ਹਾਂ, ਇਹ ਗੱਲ ਜ਼ਰੂਰ ਆ, ਜਦੋਂ ਕੋਈ ਤੁਹਾਡੇ ਤੇ ਕੋਈ ਵੀ ਬੰਦਾ ਵਿਸ਼ਵਾਸ ਕਰਦਾ, ਉਹ ਵੀ ਰੱਬ ਦਾ ਨਾਂ ਕਰਕੇ, ਉਹਨਾਂ ਨੂੰ ਗੁੰਮਰਾਹ ਨਾ ਕਰੋ, ਉਹਨਾਂ ਨੂੰ ਉਹੇ ਜਿਹੀ ਪੀੜ ਦੇ ਵਿੱਚ ਦੀ ਨਾ ਨਪੀੜੋ ਜਿਹੜੀ ਉਹ ਸਹਿ ਨਹੀਂ ਕਰ ਸਕਦੇ, ਠੀਕ ਆ। ਕੀ ਕਹਿਣਾ ਚਾਹੋਗੇ ਬਾਈ ਜੀ ਲੋਕਾਂ ਨੂੰ ਇਹ ਚੀਜ਼ ਦੇ ਉੱਪਰ? ਵੇਖੋ ਐਡੀ ਮਾੜੀ ਘਟਨਾ ਇਹ ਹੋਈ ਹਨਾ, ਅਸਲ ਦੇ ਵਿੱਚ ਸਾਡੇ ਕਾਨੂੰਨ ਵੀ ਕੋਈ ਇੰਨੇ ਸਖਤ ਨਹੀਂ ਆ, ਠੀਕ ਆ, ਵੀ ਅਰੈਸਟ ਹੋਏ ਆ, ਕਿਤੇ ਨਾ ਕਿਤੇ ਜ਼ਮਾਨਤਾਂ ਛੇਤੀ ਮਿਲ ਜਾਂਦੀਆਂ, ਤਾਂ ਲੱਗਦਾ ਵੀ ਇਹ ਮਸਲੇ ਆ ਜਿਹੜਾ ਇਹ ਕ੍ਰਾਈਮ ਆ ਜਿਹੜਾ ਵੱਧਦਾ ਜਾਂਦਾ।
ਹਾਂ ਸਰ, ਤੁਹਾਡੇ ਨਾਲ ਸਵਾਲ ਦੋ ਤਰ੍ਹਾਂ ਦਾ ਬਣ ਗਿਆ, ਇੱਕ ਤੇ ਕਾਨੂੰਨ ਬਾਰੇ ਤੇ ਦੂਸਰਾ ਕਿ ਲੋਕਾਂ ਦੀ ਅਪੀਲ। ਮੈਂ ਪਹਿਲਾਂ ਕਾਨੂੰਨ ਵਾਲੇ ਮਸਲੇ ਤੇ ਕਰਾਂ। ਜਿਹੜੀ ਸਾਡੀ ਤਰਕਸ਼ੀਲ ਸੁਸਾਇਟੀ ਹੈ, ਪਿਛਲੇ ਲੰਬੇ ਸਮੇਂ ਤੋਂ ਜਿਹੜੀ ਹੈ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਬਣਾਉਣ ਲਈ ਲਗਾਤਾਰ ਸੰਘਰਸ਼ ਕਰ ਰਹੀ ਹੈ। ਅਸੀਂ ਪਿਛਲੇ ਸਮੇਂ 'ਚ ਜਿਹੜੇ ਪੰਜਾਬ ਦੇ ਸਾਰੇ ਐਮਐਲਏ ਸਾਹਿਬਾਨ ਨੂੰ ਮੰਗ ਪੱਤਰ ਦਿੱਤੇ ਸੀ ਕਿ ਉਹ ਅਸੈਂਬਲੀ ਦੇ ਇਸ ਮਸਲੇ ਤੇ ਗੱਲ ਕਰਨ। ਤੁਹਾਡੇ ਯਾਦ ਹੋਊਗਾ ਕਿ ਜੇਠੂਵਾਲ ਜਦੋਂ 10 ਸਾਲ ਦੀ ਬੱਚੀ ਨੂੰ ਬਲੀ ਦੇ ਦਿੱਤੀ ਗਈ, ਅਸੀਂ ਫੇਰ ਇੱਕ ਵਾਰੀ ਸਾਰੇ ਪੰਜਾਬ 'ਚ ਕੰਪੇਨ ਕੀਤੀ। ਤੇ ਤੁਸੀਂ ਇਸ ਗੱਲ ਦੇ ਬੜੀ ਬਦਕਿਸਮਤੀ ਜਾਂ ਬੜੀ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਦੇ ਇੱਕ ਵੀ ਐਮਐਲਏ ਸਾਹਿਬਾਨ ਨੇ ਅਸੈਂਬਲੀ ਦੇ ਵਿੱਚ ਇਸ ਮਸਲੇ ਤੇ ਗੱਲ ਨਹੀਂ ਕੀਤੀ ਕਿ ਸਾਡੇ ਮਸਲਿਆਂ ਨੂੰ ਉਹ ਕਿੰਨਾ ਕੁ ਲੋਕਾਂ ਗੱਲ ਕਰਨਗੇ। ਤੁਸੀਂ ਦੇਖੋ ਵੀ ਇੱਕ ਵੀ ਐਮਐਲਏ ਸਾਹਿਬਾਨ ਨੇ ਅਸੈਂਬਲੀ 'ਚ ਇਸ ਮਸਲੇ ਤੇ ਗੱਲ ਨਹੀਂ ਕੀਤੀ। ਤੇ ਇਸ ਕਾਨੂੰਨ ਜੇ ਪਾਸ ਹੁੰਦਾ ਹੈ, ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਜੇ ਪਾਸ ਹੁੰਦਾ ਹੈ, ਤੇ ਤੁਹਾਡੇ ਧਿਆਨ 'ਚ ਹੋਊਗਾ ਧੀਰੇਂਦਰ ਸ਼ਾਸਤਰੀ ਜਿਹੜਾ ਹੈ, ਵੱਡੀਆਂ ਵੱਡੀਆਂ ਸਟੇਜਾਂ ਲਾ ਕੇ ਹਰ ਤਰ੍ਹਾਂ ਦਾ ਦਾਅਵਾ ਕਰਦਾ ਹੈ। ਪਰ ਜਿਹੜੀਆਂ ਸਟੇਟਾਂ ਦੇ ਵਿੱਚ ਇਹ ਕਾਨੂੰਨ ਪਾਸ ਹੈ, ਮਹਾਰਾਸ਼ਟਰ 'ਚ ਪਾਸ ਹੈ, ਉੱਥੇ ਉਹ ਸਟੇਟ ਆਪਣੀ ਸਟੇਜ ਨਹੀਂ ਲਾ ਸਕਿਆ। ਪਰ ਉਹ ਜਦੋਂ ਉਹੀ ਸਾਡੇ ਇੱਧਰ ਨਾਰਥ 'ਚ ਆਉਂਦਾ ਤੇ ਉਹ ਸਾਰੇ ਸਟੇਜਾਂ ਤੇ ਦਾਅਵੇ ਕਰਦਾ। ਜੇ ਪੰਜਾਬ 'ਚ ਵੀ ਇਸ ਤਰੀਕੇ ਦਾ ਕੋਈ ਸਖਤ ਕਾਨੂੰਨ ਹੋਵੇ ਤੇ ਜਿਹੜੇ ਲੋਕ ਇਸ ਤਰੀਕੇ ਦੇ ਦਾਅਵੇ ਕਰਦੇ, ਉਹ ਲੋਕਾਂ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਲੋਕਾਂ ਦਾ ਇਲਾਜ ਕਰ ਸਕਦੇ ਹਾਂ, ਤੇ ਤਾਂ ਇਸ ਨੌਜਵਾਨ ਨੂੰ ਉਸ ਪਾਸਟਰ ਕੋਲ ਲੈ ਕੇ ਗਏ। ਜੇ ਉਹਦੇ ਦਾਅਵੇ ਦੇ ਉੱਤੇ ਹੀ ਉਹਦੇ ਤੇ ਕਾਨੂੰਨ ਲਾਗੂ ਹੁੰਦਾ ਹੁੰਦਾ ਤੇ ਉਹਨੂੰ ਸਜ਼ਾ ਪਹਿਲਾਂ ਹੋਈ ਹੁੰਦੀ, ਤੇ ਫਿਰ ਇਹ ਮੁੰਡਾ ਜਿਹੜਾ ਸਾਡੇ ਕੋਲ ਅੱਜ ਹੋਣਾ ਸੀ। ਦੂਸਰੀ ਸਾਡੀ ਜਿਹੜੀ ਅਪੀਲ ਸੀ ਕਿ ਇਸ ਮਸਲੇ ਤੇ ਸਾਡੀ ਲੋਕਾਂ ਨੂੰ ਅਪੀਲ ਕੀ ਹੈ? ਹਾਂ, ਅਸੀਂ ਇਹ ਸੋਚਦੇ ਹਾਂ ਕਿ ਜਿੰਨਾ ਚਿਰ ਲੋਕਾਂ 'ਚ ਜਾਗਰੂਕਤਾ ਨਹੀਂ ਪੈਦਾ ਕੀਤੀ ਜਾਂਦੀ, ਲੋਕਾਂ ਨੂੰ ਆਪਣੇ ਮਸਲਿਆਂ ਨੂੰ ਐਡਰੈਸ ਹੋਣ ਦੀ ਸਿਖਲਾਈ ਨਹੀਂ ਦਿੱਤੀ ਜਾਂਦੀ, ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ। ਤਰਕਸ਼ੀ ਸੁਸਾਇਟੀ ਜਿਹੜੀ ਆ, ਲੰਬੇ ਸਮੇਂ ਤੋਂ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਜਾਣ ਦੇ ਲਈ ਕੰਮ ਕਰ ਰਹੀ ਹੈ, ਜਿਹਦੇ 'ਚ ਅਸੀਂ ਵੱਖ-ਵੱਖ ਸਮੇਂ 'ਚ ਲੋਕਾਂ, ਬੱਚਿਆਂ ਦੀ ਸਕੂਲਾਂ ਦੇ ਵਿੱਚ ਚੇਤਨ ਪ੍ਰੀਖਿਆ ਦੇ ਨਾਂ ਤੇ ਐਗਜ਼ਾਮ ਲੈਂਦੇ ਆ। ਜਿਹੜੀ ਸਾਡੀ ਵੈਨ ਆ, ਸਕੂਲਾਂ ਦੇ ਵਿੱਚ ਜਾਂਦੀ ਆ, ਪਿੰਡਾਂ 'ਚ ਜਾਂਦੀ ਆ, ਮੇਲਿਆਂ 'ਚ ਜਾਂਦੀ ਆ, ਪਿੰਡਾਂ 'ਚ ਅਸੀਂ ਨੁੱਕੜ ਨਾਟਕ ਖੇਡਦੇ ਆ। ਵੀ ਸਾਡਾ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਇੰਨੇ ਸਿਆਣੇ ਕਰ ਦਿਓ ਕਿ ਉਹ ਇਹਨਾਂ ਦੀ ਜਿਹੜੇ ਤਾਂਤਰਿਕ ਆ, ਚੇਲੇ ਆ, ਜਿਹੜੇ ਇਹਨਾਂ ਦੇ ਲੁੱਟ ਖਸੁੱਟ ਦੇ ਅੱਡੇ ਆ, ਇਹਨਾਂ ਤੋਂ ਆਪ ਹੀ ਕਿਨਾਰਾ ਕਰ ਜਾਣ।
ਬਿਲਕੁਲ, ਪਰ ਇੱਕ ਚੀਜ਼ ਮੈਂ ਬੇਨਤੀ ਕਰ ਦੂੰ ਤੁਹਾਨੂੰ ਅਖੀਰ ਦੇ ਉੱਪਰ ਕਿ ਉਹ ਚੀਜ਼ ਨੂੰ ਇੱਕ ਪਾਸੇ ਰੱਖ ਕੇ, ਜਿਹੜੀ ਗਲਤੀ ਹੋ ਗਈ ਜਾਂ ਉਹਨਾਂ ਨੇ ਗੁਨਾਹ ਕੀਤਾ, ਇਹਨਾਂ ਤੋਂ ਗਲਤੀ ਹੋ ਗਈ, ਉਹਨਾਂ ਵੱਲੋਂ ਗੁਨਾਹ ਕੀਤਾ ਗਿਆ, ਉਹ ਚੀਜ਼ ਨੂੰ ਇੱਕ ਪਾਸੇ ਰੱਖ ਕੇ ਤੁਹਾਨੂੰ ਜਦੋਂ ਵੀ ਅਸੀਂ ਬੇਨਤੀ ਕੀਤੀ ਹੈ ਕਿਸੇ ਵੀ ਲੋੜਵੰਦ ਪਰਿਵਾਰ ਲਈ, ਤਾਂ ਤੁਸੀਂ ਹਮੇਸ਼ਾ ਸਾਥ ਦਿੱਤਾ। ਬਸ ਆਹ ਬੱਚਿਆਂ ਦੇ ਵੱਲ ਵੇਖ ਲਿਓ ਤੁਸੀਂ, ਕੁਛ ਮਦਦ ਇਸ ਪਰਿਵਾਰ ਦੀ ਹੋ ਸਕੇ, ਕਿਉਂਕਿ ਇਹਨਾਂ ਨੂੰ ਚੰਗੇ ਬੁਰੇ ਦਾ ਹਾਲੇ ਕੋਈ ਪਤਾ ਨਹੀਂ ਹੈ। ਇਹਨਾਂ ਨੂੰ ਕੋਈ ਵੀ ਇਸ ਚੀਜ਼ ਦੇ ਨਾਲ ਲੈਣਾ ਦੇਣਾ ਨਹੀਂ ਹੈ ਕਿ ਨਫਾ ਕੀ ਆ, ਨੁਕਸਾਨ ਕੀ ਆ, ਠੀਕ ਆ, ਸ਼ੈਤਾਨ ਕੀ ਆ, ਰੱਬ ਦਾ ਨਾਮ ਕੀ ਆ, ਇਹਨਾਂ ਨੂੰ ਹਜੇ ਇਸ ਚੀਜ਼ ਨਾਲ ਸਮਝ ਨਹੀਂ। ਇਸ ਬੱਚਿਆਂ ਦੇ ਵੱਲ ਵੇਖ ਕੇ ਹੋ ਸਕਿਆ ਤੇ ਆਰਥਿਕ ਤੌਰ ਤੇ ਇਸ ਪਰਿਵਾਰ ਦੀ ਮਦਦ ਤੁਸੀਂ ਜ਼ਰੂਰ ਕਰਿਓ। ਪਰ ਇਹ ਬਹੁਤ ਵੱਡਾ ਸਵਾਲ ਹੈ ਕਿ ਇਹ ਕੋਈ ਪਹਿਲੀ ਘਟਨਾ ਨਹੀਂ। ਜਿਵੇਂ ਵੀਰ ਨੇ ਕਿਹਾ ਕਿ ਅਸਲ ਦੇ ਵਿੱਚ ਐਮਐਲਏ, ਕੋਈ ਮੰਤਰੀ, ਅਸੀਂ ਜਿਹੜੇ ਮੰਗ ਪੱਤਰ ਦਿੱਤੇ ਆ ਉਹਦੇ ਤੇ ਕੋਈ ਬੋਲਿਆ ਨਹੀਂ, ਕੋਈ ਕਾਨੂੰਨ ਨਹੀਂ। ਪਰ ਮੈਨੂੰ ਨਹੀਂ ਲੱਗਦਾ ਵੀ ਕਾਨੂੰਨ ਬਣੂਗਾ, ਕਿਉਂਕਿ ਇਹਨਾਂ ਲੋਕਾਂ ਤੋਂ ਹੀ ਧਰਮ ਦੇ ਨਾਂ ਤੇ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤੇ ਰਾਜਨੀਤੀ ਵੋਟਾਂ ਕਰਕੇ ਫਿਰ ਉਹ ਕਿਸੇ ਵੀ ਹੱਦ ਤੱਕ ਜਾਂਦੇ ਆ। ਇਸੇ ਕਰਕੇ ਅੱਜ ਸਾਡੇ ਧਰਮ ਦਾ ਬੋਲਬਾਲਾ ਜ਼ਿਆਦਾ ਹੋ ਗਿਆ, ਜ਼ਿਆਦਾ ਇਹ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਖੁੱਲ੍ਹ ਗਈਆਂ। ਕਿਤੇ ਨਾ ਕਿਤੇ ਸੱਚ ਤੋਂ ਕੋਹਾਂ ਦੂਰ ਅਸੀਂ ਬੈਠੇ ਆ। ਇਹਨਾਂ ਨੂੰ ਉਹ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਲਾ ਕੇ ਕਿਤੇ ਨਾ ਕਿਤੇ ਲੀਡਰ ਵੀ ਲਾਹਾ ਲੈਂਦੇ ਆ ਤੇ ਧਰਮ ਦੇ ਨਾਂ ਤੇ ਬਣੇ ਹੋਏ ਜਿਹੜੇ ਬਾਬੇ ਨੇ, ਇਹ ਵੀ ਲਾਹਾ ਕਿਤੇ ਨਾ ਕਿਤੇ ਲੈਂਦੇ ਆ ਤੇ ਨੁਕਸਾਨ ਸਾਡਾ ਆਮ ਪਬਲਿਕ ਦਾ ਜਿਹੜਾ ਹੈਗਾ ਉਹ ਅਸੀਂ ਹਰ ਵਾਰ ਜਿਹੜਾ ਝੱਲਦੇ ਆ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਪਰਿਵਾਰ ਦੀ ਮਦਦ ਜਰੂਰ ਤੁਸੀਂ ਕਰਿਓ। ਜੁੜੇ ਰਹੋ ਮੇਰੇ ਨਾਲ, jaskarnsinghmaluka। ਧੰਨਵਾਦ ਜੀ।